ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ The Punjab Live. ਅੱਜ ਦਾ ਗੁਰਬਾਣੀ katha vichar ਦਾ ਵਿਸ਼ਾ ਹੈ ਕਿ ਘਰ ਵਿੱਚ ਬੀਬੀਆਂ ਰੋਜ਼ਾਨਾ ਇਹ ਇੱਕ ਪਾਠ ਕਰੋ, ਫਿਰ ਦਿਨ ਬਦਲਦੇ ਦੇਰ ਨਹੀਂ ਲੱਗਣੀ। ਘਰ ਵਿੱਚ ਬਿਮਾਰੀਆਂ ਨੇ, ਪੈਸਾ ਨਹੀਂ ਹੈਗਾ, ਕਾਰੋਬਾਰ ਨਹੀਂ ਚੱਲਦੇ, ਸਭ ਠੀਕ ਹੋ ਜਾਣਗੇ। ਇੱਕ ਵਾਰ ਸਾਰੇ ਜਣੇ ਬੋਲੋ ਸਤਨਾਮ ਸ਼੍ਰੀ ਵਾਹਿਗੁਰੂ। ਆਪਾਂ ਸਭ ਜਾਣਦੇ ਹਾਂ ਬੀਬੀਆਂ ਮਕਾਨ ਨੂੰ ਘਰ, ਘਰ ਨੂੰ ਫਿਰ ਸਵਰਗ ਬਣਾਉਂਦੀਆਂ ਨੇ ਤੇ ਉਵੇਂ ਹੀ ਫਿਰ ਉਹ ਬੱਚਿਆਂ ਦੀ ਪਰਵਰਿਸ਼ ਕਰਦੀਆਂ ਨੇ ਤੇ ਬੱਚਿਆਂ ਨੂੰ ਫਿਰ ਵਾਹਿਗੁਰੂ ਦੇ ਨੇੜੇ ਲੈ ਆਉਂਦੀਆਂ ਨੇ। ਕਿਹਾ ਜਾਂਦਾ ਹੈ ਬੀਬੀਆਂ ਦੇ ਪਿਆਰ ਨਾਲ ਹੀ ਘਰ ਦੇ ਹਰੇਕ ਜੀਅ ਦੇ ਕੰਮ ਵਿੱਚ ਬਿਰਧੀ ਤੇ ਵਾਧਾ ਹੁੰਦਾ ਹੈ। ਤੇ ਬਾਬੇ ਨਾਨਕ ਨੇ ਵੀ ਕਿਹਾ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਤੇ ਆਪਾਂ ਸਭ ਨੂੰ ਵੀ ਆਪਣੇ ਘਰ ਦੀ ਧੀ ਭੈਣ ਸਭ ਦੀ ਮਾਵਾਂ ਦੀ ਇੱਜ਼ਤ ਕਰਨੀ ਚਾਹੀਦੀ। ਇਹ ਵੀ ਕਿਹਾ ਜਾਂਦਾ ਹੈ ਜਿਸ ਘਰ ਧੀਆਂ ਭੈਣਾਂ ਮਾਵਾਂ ਦੀ ਬੀਬੀਆਂ ਦੀ ਇੱਜ਼ਤ ਨਹੀਂ ਨਾ ਕੀਤੀ ਜਾਂਦੀ, ਉਹ ਘਰ ਕਾਰੋਬਾਰ ਸਭ ਦਾ ਅੰਤ ਬੜੀ ਛੇਤੀ ਹੋ ਜਾਂਦਾ। ਹੁਣ ਗੱਲ ਕਰਦੇ ਹਾਂ ਵੀ ਕਿਹੜਾ ਪਾਠ ਕਰਨਾ ਚਾਹੀਦਾ। ਆਪਣੇ ਵਿੱਚੋਂ ਬਹੁਤਿਆਂ ਦੀ ਇਹ ਸ਼ਿਕਾਇਤ ਰਹਿੰਦੀ ਹੈ ਕਿ ਬੱਚਾ ਆਖੇ ਨਹੀਂ ਲੱਗਦਾ, ਬਿਮਾਰੀਆਂ ਖਹਿੜਾ ਨਹੀਂ ਛੱਡਦੀਆਂ, ਘਰ ਬਰਕਤ ਨਹੀਂ ਹੁੰਦੀ, ਤਨ ਤੇ ਮਨ ਦੋਵੇਂ ਰੋਗੀ ਹਨ। ਤਾਂ ਉਸ ਘਰ ਵਿੱਚ ਉਂਝ ਤਾਂ ਸਾਰਿਆਂ ਜਣਿਆਂ ਨੂੰ ਕਰਨਾ ਚਾਹੀਦਾ, ਪਰ ਜੇ ਬੀਬੀ ਇਹ ਪਾਠ ਕਰਦੀ ਏ ਤਾਂ ਉਹ ਸਾਰਿਆਂ ਨੂੰ ਵੀ ਫਿਰ ਪਾਠ ਕਰਨ ਲਈ ਜ਼ਰੂਰ ਪ੍ਰੇਰਿਤ ਕਰਦੀ ਏ। ਆਪਾਂ ਸਭ ਨੂੰ ਸੁਖਮਨੀ ਸਾਹਿਬ ਦੀ ਬਾਣੀ ਦਾ ਪਾਠ ਕਰਨਾ ਚਾਹੀਦਾ। ਇਹ ਰਿੱਧੀਆਂ ਨਿੱਧੀਆਂ ਸਿੱਧੀਆਂ ਦਾ ਖਜ਼ਾਨਾ ਹੈ। ਜੋ ਇਹ ਪਾਠ ਕਰੇਗਾ ਉਹਦਾ ਹਰ ਪਾਸੇ ਮਾਣ ਸਨਮਾਨ ਤੇ ਇੱਜ਼ਤ ਹੋਏਗੀ। ਇਹ ਪਾਠ ਦੀ ਆਰੰਭਤਾ ਜਦੋਂ ਕਰਨੀ ਹੈ ਤਾਂ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਕਰੋ ਤੇ ਜਦੋਂ ਆਪਾਂ ਇਹਦੀ ਸਮਾਪਤੀ ਕਰਨੀ ਹੈ ਤਾਂ ਅਰਦਾਸ ਕਰਨੀ ਹੈ, ਉਸ ਸਮੇਂ ਵੀ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਕਰੋ। ਇਹ ਵੀ ਕਿਹਾ ਜਾਂਦਾ ਹੈ ਜੋ ਲਗਾਤਾਰ ਇਹ ਪਾਠ ਇਕਵੰਜਾ ਦਿਨ ਕਰਦਾ ਹੈ ਉਹਨੂੰ ਪੂਰਨ ਪਾਠ ਭਾਵ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੰਪੂਰਨ ਕਰਨ ਦਾ ਫਲ ਪ੍ਰਾਪਤ ਹੋ ਜਾਂਦਾ ਹੈ। ਜੋ ਸੁਖਮਨੀ ਸਾਹਿਬ ਦੀ ਬਾਣੀ ਪੜ੍ਹਦਾ ਉਹ ਕਦੇ ਦੁਖੀ ਨਹੀਂ ਹੁੰਦਾ, ਉਹ ਤਨ ਤੇ ਮਨ ਦੇ ਰੋਗ ਉਹਦੇ ਠੀਕ ਹੋ ਜਾਂਦੇ ਨੇ ਤੇ ਮਨ ਦੀ ਹਰੇਕ ਆਸ ਵੀ ਪੂਰੀ ਹੁੰਦੀ ਹੈ ਤੇ ਉਹਦਾ ਕੋਈ ਵੈਰੀ ਨਹੀਂ ਹੋਏਗਾ, ਕਿਉਂਕਿ ਜੋ ਵਾਹਿਗੁਰੂ ਦਾ ਨਾਮ ਜਪਦਾ ਹੈ ਉਹਦਾ ਹਰ ਪਾਸੇ ਸਤਿਕਾਰ ਤੇ ਇੱਜ਼ਤ ਮਾਣ ਹੀ ਹੁੰਦਾ। ਆਪਣੇ ਸਭ ਦਾ ਟੀਚਾ ਹੁੰਦਾ ਹੈ ਕਿ ਜੀਵਨ ਸੁਖੀ ਹੋਵੇ ਤੇ ਵਾਹਿਗੁਰੂ ਦੀ ਮਿਹਰ ਪ੍ਰਾਪਤ ਹੋਵੇ, ਤੇ ਉਹ ਹੋਣਾ ਉਦੋਂ ਹੀ ਹੈ ਜਦੋਂ ਵਾਹਿਗੁਰੂ ਦੇ ਨੇੜੇ ਇੱਕ ਕਦਮ ਰੱਖਾਂਗੇ। ਤੇ ਵਾਹਿਗੁਰੂ ਜੀ ਸਿਰਫ ਤੇ ਸਿਰਫ ਇਹ ਦੋ ਚੀਜ਼ਾਂ ਆਪਣੇ ਤੋਂ ਮੰਗਦੇ ਨੇ, ਪਹਿਲਾ ਨਿਮਰਤਾ ਤੇ ਦੂਜਾ ਮਿੱਠੇ ਬੋਲ। ਉਹਨਾਂ ਨੂੰ ਦੋ ਚੀਜ਼ਾਂ ਹੀ ਵਧੀਆ ਲੱਗਦੀਆਂ ਨੇ ਤੇ ਜਿਸ ਘਰ ਇਹ ਆ ਜਾਣ ਉੱਥੇ ਕਦੇ ਵੀ ਕਲੇਸ਼ ਨਹੀਂ ਹੁੰਦਾ। ਤੇ ਫਿਰ ਜਿਸ ਨੂੰ ਦੂਸਰੀ ਗੱਲ ਹੈ ਛੋਟੀਆਂ-ਛੋਟੀਆਂ ਗੱਲਾਂ ਨਜ਼ਰਅੰਦਾਜ਼ ਕਰਨੀਆਂ ਆ ਜਾਣ ਤੇ ਔਗਣ ਵੇਖ ਤੇ ਉੱਥੇ ਹੀ ਛੱਡ ਦੇਣ। ਜਿਸ ਨੂੰ ਇਹ ਦੋ ਚੀਜ਼ਾਂ ਆ ਗਈਆਂ ਨਾ ਵੀ ਇੱਕ ਤੇ ਛੋਟੀਆਂ-ਛੋਟੀਆਂ ਜਿਹੜੀਆਂ ਗੱਲਾਂ ਘਰ ਹੁੰਦੀਆਂ ਨੇ ਉਹਨਾਂ ਨੂੰ ਨਜ਼ਰਅੰਦਾਜ਼ ਕਰਦੇ।
ਤੇ ਜੇ ਕਿਸੇ ਦਾ ਔਗਣ ਤੱਕ ਲਿਆ ਨਾ ਤਾਂ ਉਹਨੂੰ ਉੱਥੇ ਹੀ ਛੱਡ ਦੇ, ਇਹ ਨਹੀਂ ਵੀ ਅੱਗੇ ਜਾ ਕੇ ਦੱਸਣਾ, ਉਹਨੂੰ ਆਪਣੀ ਜ਼ਿੰਮੇਵਾਰੀ ਨਾ ਸਮਝੇ। ਇਸ ਲਈ ਉੱਥੇ ਫਿਰ ਸਵਰਗ ਬਣ ਜਾਂਦਾ ਹੈ ਜਿੱਥੇ ਇਹ ਛੋਟੀ ਜਿਹੀ ਚੀਜ਼ਾਂ ਆ ਜਾਂਦੀਆਂ ਨੇ। ਬਸ ਜ਼ਿੰਦਗੀ ਦਾ ਇੱਕ ਨਿਯਮ ਬਣਾ ਲਈਏ ਵੀ ਜੇ ਮੈਂ ਕਿਸੇ ਦੀ ਝੋਲੀ ਕੁਝ ਪਾਉਣਾ ਤਾਂ ਸਿਰਫ ਖੁਸ਼ੀਆਂ ਤੇ ਸੁੱਖ ਹੀ ਦੇਵਾਂ, ਕਿਸੇ ਦੇ ਸੁੱਖ ਦਾ ਕਾਰਨ ਬਣਾਂ, ਨਾ ਕਿ ਦੁੱਖ ਦਾ। ਜੇ ਆਪਣੇ ਕੋਲ ਸਿਰ 'ਤੇ ਛੱਤ ਹੈ, ਦੋ ਸਮੇਂ ਦਾ ਪ੍ਰਸ਼ਾਦ ਹੈ, ਤਾਂ ਕਿਸੇ ਲੋੜਵੰਦ ਦੀ ਮਦਦ ਜ਼ਰੂਰ ਕਰੋ। ਆਪਣੇ ਮਨ ਵਿੱਚ ਹੁੰਦਾ ਹੈ ਵੀ ਮੈਨੂੰ ਵਾਹਿਗੁਰੂ ਜੀ ਨੇ ਬੜਾ ਥੋੜ੍ਹਾ ਦਿੱਤਾ, ਜੇ ਆਸੇ-ਪਾਸੇ ਨਿਗਾਹ ਮਾਰ ਵੇਖਾਂਗੇ ਤਾਂ ਪਾਤਸ਼ਾਹ ਨੇ ਆਪਾਂ ਨੂੰ ਬਹੁਤ ਕੁਝ ਦਿੱਤਾ। ਜੇ ਜ਼ਿੰਦਗੀ ਵਿੱਚ ਖੁਸ਼ੀ ਚਾਹੀਦੀ ਹੈ ਤਾਂ ਹਰ ਉਸ ਕੰਮ ਨੂੰ ਕਰੋ ਜਿਸ ਨਾਲ ਤੁਹਾਡੇ ਅੰਦਰ ਨਿਮਰਤਾ ਤੇ ਮੁਖ ਵਿੱਚੋਂ ਮਿੱਠੇ ਬੋਲ ਹੀ ਆਉਣ।
ਅੰਮ੍ਰਿਤ ਵੇਲੇ ਉੱਠ ਕੇ ਸੁਖਮਨੀ ਸਾਹਿਬ ਪੜ੍ਹਨ ਦਾ ਫਲ ਕਿੰਨਾ ਹੈ, ਅੱਜ ਦੀ ਇਸ ਗੁਰਬਾਣੀ katha vichar ਤੋਂ ਤੁਹਾਨੂੰ ਪਤਾ ਲੱਗ ਜਾਵੇਗਾ। ਬਹੁਤ ਸਮਾਂ ਪਹਿਲਾਂ ਦੀ ਗੱਲ ਹੈ ਕਿ ਇੱਕ ਸੰਤ ਮਹਾਂਪੁਰਸ਼ ਜੋ ਹਰ ਰੋਜ਼ ਸਵੇਰੇ ਉੱਠ ਕੇ ਜਪਜੀ ਸਾਹਿਬ ਕਰਦੇ ਅਤੇ ਉਸ ਤੋਂ ਬਾਅਦ ਸੁਖਮਨੀ ਸਾਹਿਬ ਕਰਿਆ ਕਰਦੇ ਸਨ। ਇੱਕ ਦਿਨ ਜਦੋਂ ਉੱਠੇ ਤਾਂ ਉਹਨਾਂ ਨੇ ਜਦ ਆਪਣੀਆਂ ਅੱਖਾਂ ਖੋਲ੍ਹੀਆਂ ਸੁਖਮਨੀ ਸਾਹਿਬ ਦਾ ਪਾਠ ਕਰਕੇ ਤਾਂ ਉਹ ਬਹੁਤ ਹੈਰਾਨ ਹੋ ਗਏ। ਉਹਨਾਂ ਦੇ ਸਾਹਮਣੇ ਇੱਕ ਅਜੀਬੋ ਗਰੀਬ ਵਿਅਕਤੀ ਬੈਠਾ ਸੀ। ਜੇਕਰ ਅਜਿਹੀ ਸ਼ਕਲ ਦਾ ਵਿਅਕਤੀ ਕਿਸੇ ਸਧਾਰਨ ਮਨੁੱਖ ਦੇ ਅੱਗੇ ਬੈਠਾ ਹੋਵੇ ਤਾਂ ਸ਼ਾਇਦ ਉਹ ਉਸ ਦੇ ਪ੍ਰਾਣ ਹੀ ਨਿਕਲ ਜਾਣ। ਇਸ ਤਰੀਕੇ ਦਾ ਵਿਅਕਤੀ ਉਸ ਮਹਾਂਪੁਰਸ਼ ਸੰਤ ਦੇ ਅੱਗੇ ਬੈਠਾ ਹੋਇਆ ਸੀ। ਸੰਤ ਨੇ ਅੱਖਾਂ ਖੋਲ੍ਹੀਆਂ ਅਤੇ ਠਰਮੇ ਤੋਂ ਕੰਮ ਲਿਆ। ਸੰਤ ਨੇ ਕਿਹਾ, ਉਹ ਪੁਰਖਾ, ਤੂੰ ਕੌਣ ਹੈ? ਤੇਰੇ ਇੱਥੇ ਕਿਵੇਂ ਆਉਣੇ ਹੋਏ? ਇੰਨਾ ਹੈਰਾਨ ਪਰੇਸ਼ਾਨ ਕਿਉਂ ਹੈ? ਤੇਰੇ ਚਿਹਰੇ ਨੂੰ ਕੀ ਹੈ? ਤੂੰ ਕੀ ਚੀਜ਼ ਹੈ? ਤਾਂ ਉਸ ਹੈਰਾਨ ਮਨੁੱਖ ਨੇ, ਹੈਰਾਨ ਵਿਅਕਤੀ ਨੇ ਜੋ ਵੀ ਸੀ ਉਸਨੇ ਜਵਾਬ ਦਿੱਤਾ ਕਿ ਮੈਂ ਤੁਹਾਡੇ ਸਾਰੇ ਪ੍ਰਸ਼ਨਾਂ ਦਾ ਉੱਤਰ ਦੇਵਾਂਗਾ, ਪਹਿਲਾਂ ਤੁਸੀਂ ਮੈਨੂੰ ਮੇਰੀ ਗੱਲ ਦੇ ਜਵਾਬ ਦੇ ਦਿਓ। ਤਾਂ ਉਸ ਸੰਤ ਮਹਾਂਪੁਰਸ਼ ਨੇ ਕਿਹਾ ਕਿ ਪੁੱਛੋ, ਤੁਹਾਨੂੰ ਕਿਸ ਚੀਜ਼ ਦੇ ਜਵਾਬ ਚਾਹੀਦੇ ਆ? ਅੱਗੋਂ ਹੈਰਾਨ ਪੁਰਖ ਕਹਿਣ ਲੱਗਿਆ, ਮੰਨ ਲਵੋ ਕਿ ਇੱਕ ਜਗ੍ਹਾ ਦੇ ਵਿੱਚ ਇੱਕ ਰਾਜੇ ਦਾ ਰਾਜ ਹੋਵੇ, ਇੱਕ ਸਮਰਾਟ ਦਾ ਰਾਜ ਹੋਵੇ, ਉਹ ਜੋ ਕਵੇ ਪਰ ਲੋਕ ਉਸ ਦੀ ਨਾ ਮੰਨਣ, ਹੁਕਮ ਉਸ ਦਾ ਚੱਲਦਾ ਹੋਵੇ ਕਹਿਣ ਨੂੰ, ਪਰਜਾ ਉਹਦੀ ਹੋਵੇ ਪਰ ਉਸ ਦੀ ਮਰਜ਼ੀ ਤੋਂ ਬਿਨਾਂ ਉੱਥੋਂ ਦੇ ਲੋਕ ਕੰਮ ਕਰਨ, ਜੋ ਉਹ ਕਹੇ ਉਹ ਬਿਲਕੁਲ ਨਾ ਕਰੇ, ਤਾਂ ਉਸ ਸਮਰਾਟ ਨੂੰ ਕਿਵੇਂ ਦਾ ਲੱਗੇਗਾ, ਉਸ ਰਾਜੇ ਨੂੰ ਕਿਸ ਤਰ੍ਹਾਂ ਦਾ ਲੱਗੇਗਾ? ਤਾਂ ਸੰਤ ਮਹਾਂਪੁਰਸ਼ ਕਹਿੰਦੇ ਕਿ ਸਮਰਾਟ ਦੀ ਹਕੂਮਤ ਹੈ, ਉੱਥੇ ਤਾਂ ਉੱਥੋਂ ਦੇ ਲੋਕਾਂ ਦਾ ਫਰਜ਼ ਬਣਦਾ ਹੈ ਕਿ ਆਪਣੇ ਸਮਰਾਟ ਦੀ ਹਰ ਗੱਲ ਸਿਰ ਮੱਥੇ ਤੇ ਕਹਿ ਕੇ ਸਵੀਕਾਰ ਕਰਨ ਤੇ ਆਪਣੇ ਜੀਵਨ ਨੂੰ ਸਮਰਾਟ ਦੇ ਲੇਖੇ ਲਾਉਣ। ਤਾਂ ਉਸ ਹੈਰਾਨੀ ਵਾਲੀ ਚੀਜ਼ ਨੇ, ਹੈਰਾਨੀ ਵਾਲੇ ਮਨੁੱਖ ਨੇ ਅੱਗੋਂ ਕਿਹਾ ਕਿ ਭਾਈ ਮਹਾਂਪੁਰਸ਼, ਤੁਸੀਂ ਸੰਤ ਹੋ, ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਮੈਂ ਹਨੇਰਾ ਹਾਂ, ਮੈਂ ਕਲਯੁਗ ਹਾਂ, ਮੈਂ ਇਸ ਸੰਸਾਰ ਦਾ ਸਮਰਾਟ ਹਾਂ ਤੇ ਤੁਸੀਂ ਮੇਰੇ ਲੋਕਾਂ ਨੂੰ ਗੁਰੂ ਨਾਨਕ ਦੇਵ ਜੀ ਦੇ ਨਾਲ ਜੋੜ ਰਹੇ ਹੋ, ਪਰ ਮੈਂ ਨਹੀਂ ਚਾਹੁੰਦਾ ਕਿ ਲੋਕ ਗੁਰੂ ਨਾਨਕ ਦੇਵ ਜੀ ਦੇ ਫਲਸਫੇ ਨਾਲ, ਗੁਰੂ ਨਾਨਕ ਦੇਵ ਜੀ ਦੇ ਮੈਸੇਜ ਦੇ ਨਾਲ ਜੁੜਨ। ਮੈਂ ਤਾਂ ਆਪਣੀ ਮਰਜ਼ੀ ਕਰਨਾ ਚਾਹੁੰਦਾ ਹਾਂ। ਤਾਂ ਸੰਤ ਮਹਾਂਪੁਰਸ਼ ਜੀ ਨੇ ਕਿਹਾ, ਮੇਰੇ ਤੋਂ ਤੁਸੀਂ ਕੀ ਚਾਹੁੰਦੇ ਹੋ? ਤਾਂ ਉਸ ਹੈਰਾਨ ਮਨੁੱਖ ਦਾ, ਜਿਸ ਨੇ ਆਪਣੇ ਆਪ ਨੂੰ ਹਨੇਰਾ ਕਿਹਾ ਸੀ, ਉਸਨੇ ਜਵਾਬ ਦਿੱਤਾ ਕਿ ਮੈਂ ਚਾਹੁੰਦਾ ਤੁਸੀਂ ਸੱਚ ਦਾ ਮਾਰਗ ਛੱਡ ਦਿਓ, ਸੱਚ ਦਾ ਰਸਤਾ ਤਿਆਗ ਦਿਓ, ਤੁਸੀਂ ਸਭ ਨੂੰ ਮੇਰੇ ਪਿੱਛੇ ਲਾ ਦਿਓ, ਹਨੇਰਾ ਹੀ ਦਿਖਾਓ, ਮੈਂ ਤੁਹਾਨੂੰ ਹਰੇਕ ਚੀਜ਼ ਦੇਵਾਂਗਾ, ਸੋਨਾ, ਚਾਂਦੀ, ਰਤਨ, ਜਵਾਹਰ, ਮੋਤੀ, ਹਰੇਕ ਚੀਜ਼ ਉਹ ਪ੍ਰਦਾਨ ਕਰਾਂਗਾ ਜੋ ਚੀਜ਼ ਤੁਸੀਂ ਮੇਥੋਂ ਚਾਹੋ। ਤਾਂ ਉਸ ਸੰਤ ਮਹਾਂਪੁਰਸ਼ ਨੇ ਕਿਹਾ, ਅੱਛਾ, ਜਿੱਦਾਂ ਤੁਸੀਂ ਕਿਹਾ ਜੇਕਰ ਮੈਂ ਇਸ ਤਰ੍ਹਾਂ ਨਾ ਕਹਾਂ, ਇਸ ਤਰ੍ਹਾਂ ਨਾ ਕਰਾਂ ਤਾਂ ਫਿਰ ਤੁਸੀਂ ਕੀ ਕਰੋਗੇ? ਤਾਂ ਉਸ ਹਨੇਰੇ ਨੇ ਅੱਗੋਂ ਉੱਤਰ ਦਿੱਤਾ, ਮੈਨੂੰ ਲੱਗਦਾ ਹੈ ਕਿ ਤੁਹਾਨੂੰ ਮੇਰੀ ਤਾਕਤ ਦਾ ਪਤਾ ਨਹੀਂ, ਸ਼ਾਇਦ ਤੁਹਾਨੂੰ ਇਹ ਨਹੀਂ ਪਤਾ ਕਿ ਮੇਰੇ ਕੋਲੇ ਕਿੰਨੀ ਤਾਕਤ ਹੈ। ਆਪਣੇ ਆਪ ਨੂੰ ਹਨੇਰਾ ਕਹਿਣ ਵਾਲਾ ਮਨੁੱਖ ਇਹ ਸਭ ਬੋਲ ਰਿਹਾ ਸੀ। ਤਾਂ ਅੱਗੋਂ ਸੰਤ ਕਹਿੰਦੇ ਕਿ ਚਲੋ ਭਾਈ, ਮੈਨੂੰ ਤੁਹਾਡੀ ਤਾਕਤ ਦਾ ਨਹੀਂ ਪਤਾ, ਨਾ ਹੀ ਮੈਂ ਕੋਈ ਅੰਦਾਜ਼ਾ ਲਾਉਣਾ ਹੈ। ਤੁਸੀਂ ਇਸ ਤਰ੍ਹਾਂ ਕਰੋ, ਤੁਸੀਂ ਆਪਣੇ ਯਤਨ ਕਰੋ, ਤੁਸੀਂ ਝੂਠ ਫੈਲਾਓ ਜਿੰਨਾ ਫੈਲਾ ਸਕਦੇ ਹੋ, ਅਸੀਂ ਆਪਣੇ ਯਤਨ ਕਰਦੇ ਹਾਂ, ਅਸੀਂ ਲੋਕਾਂ ਨੂੰ ਸੱਚ ਦੇ ਰਸਤੇ ਤੇ ਪਾਵਾਂਗੇ ਤੇ ਹੋਏਗਾ ਉਹੀ ਜੋ ਅਕਾਲ ਪੁਰਖ ਨੂੰ ਮਨਜ਼ੂਰ ਹੋਵੇਗਾ, ਕਿਉਂਕਿ ਸਭ ਤੋਂ ਉੱਪਰ ਉਹ ਬੈਠਾ ਹੋਇਆ ਹੈ। ਤਾਂ ਅੱਗੋਂ ਉਸ ਹਨੇਰੇ ਵਾਲੇ ਮਨੁੱਖ ਨੇ ਕਿਹਾ, ਕਹਿੰਦਾ, ਸੰਤ ਜੀ, ਸ਼ਕਤੀ ਤਾਂ ਮੇਰੇ ਕੋਲੇ ਤੁਹਾਡੇ ਨਾਲੋਂ ਅਥਾਹ ਜ਼ਿਆਦਾ ਹੈ, ਮੇਰੇ ਕੋਲੇ ਤਾਕਤਾਂ ਤੁਹਾਡੇ ਨਾਲੋਂ ਕਿਤੇ ਜ਼ਿਆਦੀਆਂ ਹਨ, ਪਰ ਤੁਹਾਡੇ ਕੋਲੇ ਗੁਰੂ ਦਾ ਦਿੱਤਾ ਇੱਕ ਪ੍ਰਸਾਦ ਹੈ, ਇੱਕ ਦਾਤ ਹੈ, ਜਿਸ ਦੇ ਅੱਗੇ ਮੈਂ ਵੀ ਬੇਵਸ ਹੋ ਜਾਂਦਾ, ਮੈਂ ਕੁਝ ਵੀ ਨਹੀਂ ਕਰ ਸਕਦਾ। ਅੱਗੋਂ ਸੰਤ ਜੀ ਹੱਸ ਕੇ ਕਹਿਣ ਲੱਗੇ ਕਿ ਭਾਈ, ਕਿਹੜੀ ਦਾਤ ਹੈ, ਕਿਹੜਾ ਪ੍ਰਸਾਦ ਹੈ ਜਿਹਦਾ ਮੈਨੂੰ ਨਹੀਂ ਪਤਾ? ਤਾਂ ਉਸ ਹਨੇਰੇ ਨੇ, ਉਸ ਮਨੁੱਖ ਨੇ ਕਿਹਾ ਕਿ ਭਾਈ, ਤੁਹਾਡੇ ਕੋਲੇ ਸੁਖਮਨੀ ਸਾਹਿਬ ਦੀ ਤਾਕਤ ਹੈ। ਤਾਂ ਉਸ ਸੰਤ ਮਹਾਂਪੁਰਸ਼ ਨੇ ਮੁਸਕਰਾ ਕੇ ਕਿਹਾ ਕਿ ਚੰਗਾ ਭਾਈ ਹਨੇਰੇ ਕਹਿਣ ਵਾਲੇ ਆਪਣੇ ਆਪ ਨੂੰ, ਇਹ ਤੂੰ ਬਹੁਤ ਵਧੀਆ ਕੀਤਾ ਕਿ ਤੂੰ ਆਪਣਾ ਰਾਜ ਆਪ ਦੱਸ ਦਿੱਤਾ। ਸੋ ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਅੱਜ ਦੇ ਸੰਸਾਰ ਦੇ ਵਿੱਚ ਜਿੱਥੇ ਚਾਰੇ ਪਾਸੇ ਹਨੇਰਾ ਫੈਲਿਆ ਹੋਇਆ ਹੈ, ਹਨੇਰੇ ਦਾ ਬੋਲਬਾਲਾ ਹੈ, ਹਰੇਕ ਪਾਸੇ ਹਨੇਰੇ ਦੀ ਤਾਕਤ ਫੈਲੀ ਹੋਈ ਹੈ, ਇਸ ਸੰਸਾਰ ਦੇ ਵਿੱਚ ਅੱਜ ਦੀ ਘੜੀ ਦੇ ਵਿੱਚ, ਅੱਜ ਦੇ ਮੁਸ਼ਕਲ ਸਮੇਂ ਦੇ ਵਿੱਚ ਜੇ ਕੋਈ ਸਾਡੇ ਕੋਲ ਸਹਾਰਾ ਹੈ ਤਾਂ ਗੁਰੂ ਨਾਨਕ ਦੇਵ ਸਾਹਿਬ ਦੀ, ਦਸਾਂ ਗੁਰੂ ਸਾਹਿਬਾਨ ਦੀ ਬਾਣੀ ਹੈ, ਸਾਨੂੰ ਉਸ ਦਾ ਸਹਾਰਾ ਲੈਣਾ ਚਾਹੀਦਾ ਹੈ। ਜੇਕਰ ਆਪਾਂ ਆਪਣੇ ਕੰਮਾਂ ਕਾਰਾਂ ਦੇ ਵਿੱਚ ਬਹੁਤ ਮਸ਼ਰੂਫ ਹਾਂ, ਆਪਣੇ ਕੋਲ ਸਮਾਂ ਨਹੀਂ ਨਿਕਲਦਾ, ਆਪਾਂ ਨਿਤਨੇਮ ਕਰੀਏ। ਜੇਕਰ ਆਪਾਂ ਫਿਰ ਵੀ ਬਹਾਨੇ ਬਣਾਉਂਦੇ ਹਾਂ ਕਿ ਸਾਡੇ ਕੋਲੇ ਬਿਲਕੁਲ ਸਮਾਂ ਨਹੀਂ, ਸਾਡੇ ਕੋਲ ਨਿਤਨੇਮ ਕਰਨ ਦਾ ਵੀ ਸਮਾਂ ਨਹੀਂ, ਤਾਂ ਆਪਾਂ ਕਿਸੇ ਨਾ ਕਿਸੇ ਤਰੀਕੇ ਨਾਲ ਆਪਦਾ ਸਮਾਂ ਕੱਢੀਏ ਤਾਂ ਕਿ ਹਫ਼ਤੇ ਦੇ ਵਿੱਚੋਂ ਜ਼ਿਆਦਾ ਨਹੀਂ ਤਾਂ ਘੱਟੋ ਘੱਟ ਦੋ ਵਾਰ ਸੁਖਮਨੀ ਸਾਹਿਬ ਦਾ ਪਾਠ ਜ਼ਰੂਰ ਕਰੀਏ। ਸੁਖਮਨੀ ਸਾਹਿਬ ਦਾ ਪਾਠ ਬਹੁਤ ਵੱਡੀ ਸਤਿਗੁਰੂ ਜੀ ਦੀ ਦਾਤ ਜਿਹੜੀ ਸਾਡੇ ਉੱਤੇ ਹੈ। ਸੁਖਮਨੀ ਨੂੰ ਸੁੱਖਾਂ ਦੀ ਮਣੀ ਕਿਹਾ ਜਾਂਦਾ ਹੈ। ਜੇਕਰ ਆਪਾਂ ਅੱਜ ਦੀ ਕਹਾਣੀ ਤੋਂ ਵੀ ਦੇਖੀਏ ਤਾਂ ਸੁਖਮਨੀ ਸਾਹਿਬ ਦਾ ਪਾਠ ਇਸ ਹਨੇਰੇ ਵਾਲੀ ਦੁਨੀਆ ਦੇ ਵਿੱਚ ਬਹੁਤ ਹੀ ਵੱਧ ਲਾਭਦਾਇਕ ਹੈ, ਮਹੱਤਵਪੂਰਨ ਹੈ। ਹਰੇਕ ਗੁਰੂ ਦੇ ਸਿੱਖ ਨੂੰ ਇਸ ਦਾ ਵੱਧ ਤੋਂ ਵੱਧ ਲਾਹਾ ਲੈਣਾ ਚਾਹੀਦਾ ਹੈ।